ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਤੇ ਅੱਜ ਦੇ ਵਲੌਗ ਵਿੱਚ ਕਰਦੇ ਆ ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਅੱਜ ਦਾ ਵਲੌਗ ਹੈ, ਅਸੀਂ ਜਾ ਰਹੇ ਹਾਂ ਮੋਰਿੰਡੇ ਤੇ ਤੁਹਾਡੇ ਲਈ ਲੈ ਕੇ ਆਏ ਹਾਂ ਸਰਪ੍ਰਾਈਜ਼। ਸਰਪ੍ਰਾਈਜ਼ ਬੜਾ ਐਕਸਾਈਟਮੈਂਟ ਹੈ। ਤੇ ਜਿਹੜਾ ਇਹ ਸਰਪ੍ਰਾਈਜ਼ ਆ ਸੱਸ ਤੇ ਨੂੰਹ ਦੇ ਲਈ ਆ, ਸੱਸ ਆਪਣੀ ਨੂੰਹ ਨੂੰ ਸਰਪ੍ਰਾਈਜ਼ ਦੇ ਰਹੀ ਹੈ ਤੇ ਐਕਸਾਈਟਮੈਂਟ ਮੈਨੂੰ ਬਹੁਤ ਹੈ। ਤੇ ਬਾਕੀ ਤੁਹਾਨੂੰ ਵੀ ਐਕਸਪ੍ਰੈਸ਼ਨ ਵਗੈਰਾ ਅਸੀਂ ਸਾਰੇ ਨੋਟ ਕਰਾਵਾਂਗੇ ਐਂਡ ਦੇ ਵਿੱਚ। ਤੇ ਚਲੋ ਚੱਲਦੇ ਅਸੀਂ। ਫਾਈਨਲੀ ਗਾਇਸ ਅਸੀਂ ਜਾ ਰਹੇ ਹਾਂ, ਦੇਖੋ ਚਲੀਏ, ਆ ਗਿਆ। ਲੋ ਬਈ ਆਪਣੀ ਗੱਡੀ ਆ ਗਈ ਆ ਤੇ ਆ ਆਪਣੀ ਗੱਡੀ ਤੇ ਆ ਆਪਣਾ ਭਰਾ ਆਇਆ ਏ।
ਤੇਰੇ ਨਾਲ ਹੀ ਹੁੰਦੀ ਆ।
ਤੇ ਕੈਬ ਵਾਲਾ ਸਾਡਾ ਪਿੰਡ ਭੱਜ ਚੁੱਕਿਆ ਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਾਡੇ ਬਾਈ ਨੇ ਸਾਡੀ ਸਪੋਰਟ ਕੀਤੀ ਹੈ, ਸਾਡਾ ਭਰਾ ਸਾਡੇ ਨਾਲ ਖੜਾ ਏ। ਤੇ ਆਹ ਗੱਡੀ ਆ ਤੇ ਹੁਣ
ਲੈ ਭਰਾਵਾ ਦੀ ਸਪੋਰਟ ਕੀ।
ਚੱਲ ਇੱਕ ਇਹਦੀ ਖਾਸੀਅਤ ਹੈ ਬਾਈ ਦੀ, ਇੱਕ ਖਾਸੀਅਤ ਹੈ, ਇੱਕ ਫੋਨ ਮਾਰਿਆ ਅਗਲਾ ਖੜਾ ਹੋ ਗਿਆ, ਇਹੀ ਯਾਰੀ ਹੁੰਦੀ ਆ ਭਰਾ।
ਆਪਾਂ ਜਾ ਰਹੇ ਆ। ਤੇ ਇਹਨੂੰ ਕਹਿੰਦੇ ਯਾਰੀ ਦੋਸਤੀ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਜਿਹਦੇ ਤੇ ਯਾਰ ਸਪੋਰਟ ਨਾਲ ਖੜਦੇ ਆ। ਲਓ ਜੀ ਅਸੀਂ ਚੱਲੇ ਆ।
ਨਾ ਕੋਈ ਨਾ।
ਕਾਲੀ ਕਾਲੀ ਦੇ ਚੱਕਰ ਦੇ ਵਿੱਚ, ਵਲੌਗ ਬਣਾਉਣ ਦੇ ਚੱਕਰ ਦੇ ਵਿੱਚ ਅਸੀਂ ਕੇਕ ਭੁੱਲੇ ਗਏ ਸੀ। ਤੇ ਲੋ ਜੀ ਆਪਾਂ ਕੇਕ ਲੈ ਲਿਆ, ਹੁਣ ਅਸੀਂ ਜਾ ਰਹੇ ਹਾਂ।
ਤਾਂ ਹੀ ਨਹੀਂ ਕਹਿੰਦਾ
26 ਮਿੰਟ ਦਾ ਰਸਤਾ ਹੈ ਤੇ ਕਿੰਨੇ ਵਜੇ ਪਹੁੰਚਣਾ ਆਪਾਂ? 12 ਕੁ ਵਜੇ ਪਹੁੰਚ ਜਾਣਾ।
ਬਾਬੇ ਯਾਰ, ਮੈਂ ਟਰੈਕਟਰ ਆ ਗਿਆ।
ਪਿੱਛੇ ਗੱਡੀਆਂ ਵੀ ਦੋ ਨੇ।
ਚਲ ਐਂ ਤਾਂ ਖੜੇ ਰਵਾਂਗੇ ਆਪਾਂ।
ਅਗਰ ਉਹ ਗਾਲਾਂ ਗੂਲਾਂ ਨਾ ਰਿਕਾਰਡ ਕਰੀ ਉਹਨਾਂ ਨੇ ਕਹਿਣਾ।
ਨਹੀਂ ਉਹ ਆਪਾਂ ਮਿਊਟ ਕਰ ਦਿੰਦੇ ਆ, ਤੂੰ ਬੋਲ ਨਾ, ਤੂੰ ਕਾਹਦਾ ਨਾਮ ਲਈ ਜਾਂਦਾ। ਵਲੌਗ ਬਣਾਉਣਾ ਹੈ, ਵਲੌਗ ਬਣਾ ਕੇ ਜਾਣਾ ਹੈ। ਸਟੈਂਡ ਲਿਆਉਣਾ ਪੈਣਾ ਯਾਰ।
ਟ੍ਰਾਈਪੋਡ।
ਹਾਂ ਉਹਦੇ ਨਾਲ ਯਾਰ ਪਤਾ ਕੀ, ਹੁਣ ਜਿਵੇਂ ਅਸੀਂ ਉਰੇ ਵਲੌਗ ਸ਼ੂਟ ਕਰ ਰਹੇ ਆ ਨਾ, ਤਾਂ ਸਾਡਾ ਹੱਥ ਵਿੱਚ ਨੂੰ ਆਈ ਜਾਂਦਾ।
ਹਾਂ
ਅਦਰਵਾਈਜ਼ ਜੇ ਅਸੀਂ ਇਦਾਂ ਸਿੰਪਲ ਕਰੀਏ, ਉਹਦੇ ਨਾਲ ਟ੍ਰਾਈਪੋਡ ਨਾਲ ਵਧੀਆ। ਬ੍ਰਦਰ ਰਾਈਡਰਸ ਆ ਯਾਰ, ਜਿਹੜਾ ਇੰਸਟਾਗ੍ਰਾਮ ਤੇ ਫੇਮਸ ਜਿਹੇ ਹੋਏ ਪਏ ਆ, ਉਹ ਤਿੰਨ ਮੋਟਰਸਾਈਕਲ ਵਾਲੇ, ਉਹਨਾਂ ਨੇ ਕੈਮਰਾਮੈਨ ਵਿੱਚ ਲਾਇਆ, ਡਿਮਾਂਡ ਹੀ ਬਹੁਤ ਆ ਰਹੀ ਸੀ, ਕਹਿੰਦੇ ਕੈਮਰਾਮੈਨ ਵਿੱਚ ਲਿਆਓ।
ਹਾਂ,
ਕੈਮਰਾਮੈਨ ਦਿਖਾਇਆ ਉਹਨਾਂ ਨੇ ਵਿੱਚ ਲਿਆ ਕੇ। ਬਾਈ ਫੈਨ ਫੋਲੋਇੰਗ 65K ਆ ਨਾਲੇ ਉਹਨਾਂ ਦੇ।
ਆਪਾਂ ਅੱਗੋਂ ਚੜਨਾ ਉਰੇ ਤੋਂ ਚੜਨਾ?
ਹਾਂ ਉੱਪਰੋਂ ਹੀ ਚੜ੍ਹ ਜਾਓ ਬਾਈ,
ਇੱਥੇ ਚੜ ਜਾ
ਨਹੀਂ, ਉਰੇ ਤੋਂ ਚੜਨਾ ਅੱਗੋਂ।
ਉਰੇ
ਉਰੇ ਤੇ
ਇਹ ਤਾਂ ਐਗਜ਼ਿਟ ਹੈ ਨਾ ਕਿਉਂਕਿ।
ਤੋਂ ਹੀ ਕੁਛ ਨਹੀਂ ਹੁੰਦਾ ਬਾਈ, ਇੱਥੇ ਸਾਰਾ ਕੁਝ ਚੱਲੀ ਜਾਂਦਾ ਯਾਰ।
ਕੋਈ ਨਹੀਂ ਚਲਾ ਦੇ, ਬੰਦੇ ਦੇਖ ਕੇ ਪਿੱਛੇ ਬਰਾਬਰ।
ਕੋਈ ਨਾ।
ਪੰਜਾਬ ਪੁਲਿਸ ਨਹੀਂ ਕੁਛ ਕਹਿੰਦੀ ਇੰਨੀ ਛੇਤੀ, ਪਰ ਸਾਡੇ ਸਾਲੇ ਚਲਾਣੇ ਬੜੇ ਤਗੜੇ ਤਗੜੇ, 6000। ਅੱਜ ਤਾਂ ਲੱਤਾਂ ਬ੍ਰੇਕਾਂ ਮਾਰੀਆਂ ਦੀਆਂ ਜਾ ਕੇ।
6000 ਚ ਠੁਕੇ ਸੀ ਬਰਾਬਰ ਸੀ 6000 ਚ।
ਤੁਸੀਂ ਕਦੇ ਤਿਆਰ ਬੈਠੇ?
ਅਸੀਂ ਹੋ ਗਏ ਤੇ ਯਾਰ ਅੱਜ ਤਾਂ।
ਹੋਰ ਕਦੇ ਸਾਨੂੰ ਘੰਟਾ ਹੋ ਗਿਆ ਤੈਨੂੰ ਡਿੱਕਣ ਦੇ ਆ।
ਹਾਂ ਮੈਂ ਕਿਹਾ ਚੱਲ ਚੱਲ ਬਰਾਬਰ ਜਗ੍ਹਾ ਫਿਰ ਚੱਲਾਂਗੇ ਆਪਾਂ।
ਮੈਂ ਕਿਹਾ ਚੱਲ ਤੂੰ ਆਊਂਗਾ।
ਹੂੰ।
ਸਾਡੇ ਨਾਲੋਂ ਤਾਂ ਵੱਧ ਤਿਆਰ ਲੱਗਦਾ ਬਾਬੇ, ਵਿਆਹ ਵੀ ਉਹਨੂੰ ਚੱਲੇ ਆ।
ਉਹ ਬਾਬੇ ਨਹੀਂ ਯਾਰ, ਮੈਂ ਨਾ।
ਹਾਂ ਹੋ ਕੇ ਚੱਲਦੇ ਨਾ, ਉਹ ਸਿੰਪਲ ਸੋਬਰ ਹੀ ਚੱਲੀ ਜਾਂਦਾ।
ਹਾਂ,
ਤੇ ਲੋ ਜੀ ਮਿੱਤਰੋ, ਅਸੀਂ ਹਾਈਵੇ ਤੇ ਚੜ੍ਹ ਚੁੱਕੇ ਹਾਂ ਤੇ ਅਸੀਂ ਜਾ ਰਹੇ ਹਾਂ ਤੇ ਮੋਰਿੰਡੇ ਦੇ ਲਈ, ਤੇ ਅੱਧੇ ਘੰਟੇ ਦਾ ਮਿਨੀਮਮ ਰਸਤਾ ਹੈ। ਤੇ ਭਰਾ ਸਾਡੇ ਨਾਲ ਹੈ, ਦੇਖੋ ਆ ਪਿੱਛੇ ਖੜਾ, ਆਪਣਾ ਯਾਰ ਵੇਲੀ ਸੈਣੀ ਡੈਕੋਰੇਸ਼ਨ, ਜਿਹਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਆ। ਤੇ ਅੱਜ ਦਾ ਵਲੌਗ ਹੈ ਸੱਸ ਤੇ ਨੂੰਹ ਬਾਰੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਸਾਰਿਆਂ ਨੂੰ।
ਭਾਈ ਸਾਡੇ ਤੋਂ ਤਾਂ ਆਪ ਫੇਮਸ ਹੈ।
ਤੇ ਬਾਈ ਜਿਹਨੂੰ ਜਿਹਨੂੰ ਪਤਾ ਹੈ, ਅਸੀਂ ਤਾਂ ਹਜੇ ਛੜੇ ਆ ਸਾਰੇ। ਆ ਬਾਈ ਵੀ ਛੜਾ ਹੈ, ਮੈਂ ਵੀ ਛੜਾ ਹੈ, ਪਿੱਛੇ ਭਰਾ ਵੀ ਛੜਾ ਹੈ। ਤੇ ਜਿਹੜੇ ਜਿਹੜੇ ਵੀਰ ਵਿਆਹੇ ਹੋਏ ਆ ਤੇ ਸੱਸ ਤੇ ਸੱਸਾਂ ਨੂੰ ਵੀ ਪਤਾ ਹੈ। ਇਹ ਵਲੌਗ ਮੈਂ ਤਾਂ ਬਣਾ ਰਿਹਾ, ਸੱਸ ਤੇ ਨੂੰਹ ਆਪਣੇ ਦੋਹੇ ਕਮੈਂਟਾਂ ਵਿੱਚ ਦੱਸਿਓ ਆ ਕੇ ਕਿ ਹਾਂ ਵੀ ਬਾਈ ਜਿਹੜਾ ਅਸੀਂ ਅੱਜ ਸਰਪ੍ਰਾਈਜ਼ ਦੇਣ ਜਾ ਰਹੇ ਆ ਨਾ, ਤੇ ਉਹ ਕੁਝ ਅਲੱਗ ਹੀ ਹੈ, ਕਿਉਂਕਿ ਅੱਜ ਤੱਕ ਕਿਸੇ ਸੱਸ ਨੇ ਆਪਣੀ ਨੂੰਹ ਲਈ ਕਦੀ ਕੀਤਾ ਨਹੀਂ ਹੈ। ਜਿਹੜਾ ਇੱਕ ਸੱਸ ਪੂਰਾ ਪਰਿਵਾਰ ਹੀ, ਭਾਬੀ ਤੱਕ ਸਾਰੀ ਨਣਦ ਵਗੈਰਾ ਸਾਰੀ ਆਪਣੀ ਭਾਬੀ ਲਈ ਦੇ ਰਹੀ ਆ, ਤੇ ਸੱਸ ਆਪਣੀ ਨੂੰਹ ਨੂੰ ਦੇ ਰਹੀ ਆ, ਸਹੁਰਾ ਵੀ ਦੇ ਰਿਹਾ ਸਰਪ੍ਰਾਈਜ਼, ਸਾਰਾ ਸਰਪ੍ਰਾਈਜ਼ ਹੀ ਸਰਪ੍ਰਾਈਜ਼ ਚੱਲ ਰਿਹਾ ਅੱਜ। ਤੇ ਨੂੰਹ ਦਾ ਬਰਥਡੇ ਤੇ ਬਰਥਡੇ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਅੱਧੇ ਘੰਟੇ ਬਾਅਦ ਤੁਹਾਨੂੰ ਮੈਂ ਐਕਸਪ੍ਰੈਸ਼ਨ ਚੈੱਕ ਕਰਾਉਂਗਾ ਉਹਨਾਂ ਸਾਰਿਆਂ ਦੇ। ਤੇ ਐਕਸਾਈਟਮੈਂਟ ਸਾਨੂੰ ਤਾਂ ਬਹੁਤ ਜ਼ਿਆਦਾ ਹੈ, ਬਾਕੀ ਅਸੀਂ ਐਕਸਪ੍ਰੈਸ਼ਨ ਨੋਟ ਕਰਨੇ ਨੇ ਤਾਂ ਕਿ ਤੁਹਾਨੂੰ ਦਿਖਾ ਸਕੀਏ। ਵਲੌਗ ਬੜਾ ਘੈਂਟ ਹੋਣ ਵਾਲਾ, ਵਲੌਗ ਦੇ ਨਾਲ ਜੁੜੇ ਰਹੋ।
ਮੌਸਮ ਬੜਾ ਘੈਂਟ ਅੱਜ।
ਧੁੱਪ ਨਿਕਲੀ ਹੈ, ਮੌਸਮ ਘੈਂਟ ਹੀ ਆ।
ਬਾਈ ਪਹਿਲਾਂ ਤਾਂ ਮੀਂਹ ਆਉਣ ਦੇ ਵਾਰ-ਵਾਰ ਚਾਂਸ ਸੀਗੇ, ਫਰਾਈਡੇ ਸਾਰੇ ਹੀ ਮੀਂਹ ਨਾਲ ਆ ਨੈਟ ਤੇ ਲਿਖਿਆ ਹੋਇਆ।
ਨੈਟ ਤੇ ਵੀ ਲਿਖਿਆ ਹੋਇਆ ਸੀਗਾ ਕਿ ਮੀਂਹ ਆਊਗਾ, ਪਰ ਗਿਆ ਮੈਂ ਕਿਹਾ ਯਾਰ ਮੀਂਹ ਨਾ ਪਵੇ, ਮੀਂਹ ਪੈ ਗਿਆ ਕੰਮ ਖਰਾਬ ਹੋ ਜਾਣਾ, ਟੈਡੀ ਬੀਅਰ ਵੀ ਗਿੱਲਾ ਹੋ ਜਾਣਾ ਪੂਰਾ।
ਬਾਈ ਆਹ ਹੈ ਗੱਡੀ ਜਿਹਦੇ ਮੈਂ ਜਾਂਦੇ ਸੀ, ਜਾਂਦੇ ਵੈਗਨ ਆਰ ਮਾ, ਸਵਿਫਟ ਡਿਜ਼ਾਇਰ ਮਾ, ਉਹ ਗੱਡੀਆਂ ਹੀ ਨਹੀਂ ਆ ਯਾਰ। ਅੱਜ ਮੈਂ ਹੁਣ ਖੁੱਲੀ ਆ ਫੁੱਲ ਵਧੀਆ। ਇੱਕ ਬੰਦੇ ਦੀ ਕਮੀ ਰਹਿ ਗਈ ਨਾ ਗੁਰੀ ਦੀ।
ਇਹ ਸ਼ੂਟ ਬਲੌਗ ਕਰ ਰਹੇ ਕਿਤੇ ਬਾਹਰ।
ਵਲੌਗ ਦੇ ਚੱਕਰ ਮੈਂ ਕੇਕ ਹੀ ਭੁੱਲ ਗਿਆ ਸੀਗਾ। ਉੱਤੇ ਜਾ ਕੇ ਕਿਆ ਕਟਾਉਂਦੇ, ਹਾਂ ਵੀ ਵਲੌਗ ਬਣਾ ਰਿਹਾ ਜੀ, ਮੈਂ ਕੇਕ ਭੁੱਲ ਗਿਆ।
ਹੋਰ
ਹੋਰ
ਤੇ ਅੱਜ ਤੁਸੀਂ ਬਿਨਾਂ ਕੇਕ ਤੋਂ ਸਾਰ ਲਓ, ਬੇਕਰੀ ਤੋਂ ਮੰਗਾ ਲਓ। ਸਾਰਾ ਸਰਪ੍ਰਾਈਜ਼ ਬਣਿਆ ਬਣਾਇਆ ਖਰਾਬ ਹੋ ਜਾਣਾ ਸੀਗਾ।
ਆਪਾਂ ਜਾਣਾ ਥੱਲੋਂ।
ਉਹਦੇ ਚਲੋ ਐਂਡ ਮੌਕੇ ਤੇ ਯਾਦ ਕਰਾਤੇ ਕਿ ਹਾਂ ਵੀ ਕੇਕ ਚੱਕਣਾ ਹੈ, ਤਾਂ ਕੇਕ ਜਾ ਕੇ ਲਿਆਂਦਾ, ਫਿਰ ਅਸੀਂ ਆਏ ਆ।
ਇਹ ਕੀ ਬਾਈ? ਹਾਂ, ਮੋਰਿੰਡਾ ਰੋਡ ਦੇ ਵਿੱਚ
ਉਹਦੇ ਚੱਕਰ 'ਚ 10-5 ਮਿੰਟ ਲੇਟ ਹੋ ਗਏ ਹੋਰ।
ਬਾਈ ਬਣੇ ਅਸੀਂ ਸਾਰੇ ਸਿੰਪਲ ਸੋਬਰ ਆ, ਬਹੁਤੀ ਟੌਰ ਸ਼ੋਰ ਸਾਨੂੰ ਕੱਢਣੇ ਕੁੱਢਣੇ ਨਹੀਂ ਆਉਂਦੇ ਹੈਗੇ, ਕੰਮਕਾਰ ਵਾਲੇ ਬੰਦੇ ਆ, ਕੰਮਕਾਰ
ਸਹੀ ਗੱਲ।
ਬਾਕੀ ਆਹ ਬਾਈ ਨੇ ਸਾਡੇ ਨੇ ਟੌਰ ਕੱਢੀ ਵੀ ਪੂਰੀ।
ਕਰਨ ਜਾਣਾ। ਤੇ ਸਿਰਫ ਇੱਕ ਮੁੰਡਾ ਜੱਚ ਰਿਹਾ, ਦੇਖੋ ਆਹ ਟੌਰ ਆ ਬਾਈ ਬੰਦੇ ਦੀ।
ਲੈ
ਦੱਸਿਓ ਬਾਈ ਕਮੈਂਟ ਕਰਕੇ। ਹੁਣ ਅਸੀਂ ਇਹਨੂੰ ਥਰਡ ਪਾਰਟਨਰ ਸੈਣੀ ਡੈਕੋਰੇਸ਼ਨ ਦੇ ਵਿੱਚ ਤੀਜਾ ਬੰਦਾ ਤੁਸੀਂ ਪੁੱਛਣਾ ਚਾਹੁੰਦੇ ਨੇ ਕਿਹੜਾ ਆਊਗਾ, ਆਹ ਬਾਈ ਆਊਗਾ।
ਬਾਈ ਕਿਵੇਂ ਲੱਗ ਰਿਹਾ ਇਹ?
ਤੁਸੀਂ ਦੇਖੀ ਜਾਇਓ, ਹੌਲੀ ਹੌਲੀ ਆਪਾਂ ਗਾਹ ਪਾ ਦੇਣਾ। ਡੈਕੋਰੇਸ਼ਨ ਦੇ ਵਿੱਚ ਨਾ ਅਸੀਂ ਸਰਦਾਰ ਬੰਦੇ ਦੀ ਰਿਕੁਆਇਰਮੈਂਟ ਖਾਲੀ ਰੱਖਣੀ ਆ। ਇੱਕ ਭਰਾ ਤਾਂ ਆਪਣਾ ਹੈਗਾ, ਤੀਜਾ ਬੰਦਾ ਜੇ ਸਰਦਾਰ ਬੰਦੇ ਕਮੈਂਟ ਤੇ ਮੈਸੇਜ ਕਰਕੇ ਦੱਸਿਓ ਜਿਹਨੂੰ ਜਿਹਨੇ ਵੀ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਆ, ਤੇ ਅਸੀਂ ਉਹਨਾਂ ਨੂੰ ਜ਼ਰੂਰ ਕੰਮ ਦੇਵਾਂਗੇ, ਚਾਹੇ ਉਹ ਅੰਮ੍ਰਿਤਸਰ ਹੋਵੇ, ਜਿੱਥੇ ਮਰਜ਼ੀ ਹੋਵੇ। ਅਸੀਂ ਉਹਨਾਂ ਨੂੰ ਉੱਥੇ ਉਹਨਾਂ ਦੀ ਬ੍ਰਾਂਚਾਂ ਓਪਨ ਕਰਕੇ ਅਸੀਂ ਸੈਣੀ ਡੈਕੋਰੇਸ਼ਨ ਹੀ ਚਲਾਉਣਾ ਹੈ। ਤੇ ਸਰਦਾਰ ਬੰਦਿਆਂ ਨੂੰ ਪਹਿਲ।
ਬਾਕੀ ਅਸੀਂ ਹੁਣ ਸਟਾਰਟ ਕਰ ਰਹੇ ਆ ਛੋਟੇ ਤੋਂ ਹੈਂਪਰ, ਸਟਾਰਟਿੰਗ ਬਾਸਕਟਾਂ ਸਟਾਰਟਿੰਗ 2000, 3000, 4000, 5000 ਸਟਾਰਟਿੰਗ ਸ਼ੁਰੂ ਕਰ ਰਹੇ ਆ। ਜਿਹਨੇ ਵੀ ਕਰਾਉਣਾ ਹੈ, ਭਾਵੇਂ ਨਾਰਮਲ ਕਸਟਮਰ ਹੈ, ਭਾਵੇਂ ਮਿਡਲ ਕਲਾਸ ਹੈ, ਜਿਹਨੇ ਵੀ ਆਪਣਾ ਕਰਾਉਣਾ ਹੈ, ਭਾਵੇਂ ਹਾਈ ਫਾਈ ਕਸਟਮਰ ਹੈ, ਉਹਨਾਂ ਵਾਸਤੇ ਵੀ, ਯਾਨੀ ਕਿ ਹੁਣ ਸਾਰਿਆਂ ਵਾਸਤੇ ਹੈਂਪਰ ਆ ਚੁੱਕੇ ਆ ਆਪਣੇ ਕੋਲ।
ਲਓ ਜੀ ਅਸੀਂ
ਬਾਕੀ ਅਸੀਂ ਨਿਊ ਨਿਊ ਕਨਸੈਪਟ ਲੈ ਕੇ ਆਵਾਂਗੇ, ਜਿੰਨਾ ਹੋ ਸਕਦਾ ਹੈ, ਜਿੰਨੇ ਵੀ ਹੈਂਪਰ ਸਾਡੇ ਆਉਂਗੇ ਉਹ ਸਾਰੇ ਤੁਹਾਨੂੰ ਅਸੀਂ ਦਿਖਾਵਾਂਗੇ।
ਲਓ ਜੀ, ਅਸੀਂ ਹੁਣ ਜਾ ਰਹੇ ਹਾਂ ਤੇ ਹਜੇ ਵੀ ਹੈ 20 ਕੁ ਮਿੰਟ ਦਾ ਰਸਤਾ ਤੇ ਪਹੁੰਚ ਗਏ ਅਸੀਂ ਬਾਜ਼ਾਰ ਦੇ ਵਿੱਚ। ਦੇਣਾ ਸਰਪ੍ਰਾਈਜ਼, ਦੇਖਦੇ ਪਤਾ ਨਹੀਂ ਭੀੜ ਭੂੜ ਕਿੰਨੀ ਆਊਗੀ ਤੇ ਰਿਐਕਸ਼ਨ ਨੋਟ ਕਰਨੇ ਆ। ਤੇ ਉਹਨਾਂ ਦੀ ਆਪਣੀ ਸ਼ਾਪ ਹੈ ਤੇ ਸ਼ਾਪ ਤੇ ਜਾ ਕੇ ਸਰਪ੍ਰਾਈਜ਼ ਦੇਣਾ। ਉਹਨਾਂ ਨੂੰ ਕੋਈ ਅੰਦਾਜ਼ਾ ਨਹੀਂ ਕੀ ਸਰਪ੍ਰਾਈਜ਼ ਹੈ, ਕੀ ਨਹੀਂ ਹੈ। ਤੇ ਬਾਕੀ ਦੇਖਦੇ, ਐਕਸਪ੍ਰੈਸ਼ਨ ਚੈੱਕ ਕਰਦੇ ਆ। ਚਲੋ ਜੀ। ਟੋਲ ਟੈਕਸ ਕਿਹੜਾ? ਖਰੜ ਵਾਲਾ ਹੈ ਟੋਲ ਟੈਕਸ। ਲਓ ਜੀ,
ਉਤਰਨਾ ਪੈਣਾ।
10 ਰੁਪਏ ਹੋਣਗੇ।
10 ਰੁਪਏ ਖੁੱਲੇ ਹੈਗੇ ਤੁਹਾਡੇ ਕੋਲ?
ਖੁੱਲੇ ਆਨਲਾਈਨ ਨਹੀਂ ਹੋਊਗਾ ਯਾਰ।
ਆਨਲਾਈਨ ਦੇ ਦਿਏ?
ਮੈਡਮ ਸਾਤੋਂ 10 ਰੁਪਏ ਮੰਗੀ ਜਾਂਦੀ ਆ।
ਆਨਲਾਈਨ ਦੇ दिए?
ਸਾਰੇ ਆਨਲਾਈਨ ਕਰ ਦੋ।
सारे कितने करने अब?
210 ਹੀ ਕਰ ਦੋ ਸਰ ਆਨਲਾਈਨ।
नहीं नहीं, अब कितने करने हैं आपको?
210 ਦੇਣੇ ਹੈ।
ਸਾਰੇ ਹੀ ਆਨਲਾਈਨ ਕਰਦੇ ਹਮ।
ਸਾਰੇ ਆਨਲਾਈਨ ਕਰ ਦੋ, 10 ਰੁਪਏ ਆਨਲਾਈਨ ਲੈ ਲਓ।
बड़ी ज़्यादा पर्ची है थोड़ी।
210 ਦਾ
हाँ।
ਟੋਲ ਦੋ।
105 ਫਾਸਟੈਗ ਹੈ।
अच्छा, 105 फास्ट टैग का है भाई। फास्ट टैग का तुम ਲਵਾਇਆ।
ਮੁਲਾਜ਼ਮ ਗੱਡੀ ਹੋ ਵੈਸੇ ਤਾਂ ਇਹ ਮੁਲਾਜ਼ਮ ਗੱਡੀ ਹੋਇਆ, ਵੈਸੇ ਮੁਲਾਜ਼ਮ ਗੱਡੀ ਹੋਇਆ ਇਹ।
ਪੰਜਾਬ ਪੁਲਿਸ ਦੀ ਆ,
ਜੀ ਆ ਕੇ ਤਾਂ ਜੀ ਗੱਡੀ ਹੈ ਉਹ ਲਾਉਣ ਲੱਗ ਗਿਆ, ਪਰਚੀ ਕਟਾਉਣ ਲੱਗ ਗਏ। ਮੈਂ ਕਿਹਾ ਆ ਕੇ ਤਾਂ ਤੁਸੀਂ ਗੱਡੀ ਦੀ ਪਰਚੀ ਕਟਾਉਣ ਲੱਗ ਗਏ ਸਰ।
ਤਾਂ ਹੁਣ ਕਾਰਡ ਕੂਡ ਨਹੀਂ ਹੈਗਾ ਨਾ ਸਾਡੇ ਕੋਲ।
ਕਿਉਂਕਿ ਕਾਰਡ ਲੈ ਕੇ ਨਹੀਂ ਨਾ ਅਸੀਂ ਤਾਂ ਇੱਧਰ ਨੂੰ ਵਾੜ ਲਈ।
ਗੱਡੀ ਜਿਹੜੀ ਆ ਉਹ ਪੰਜਾਬ ਪੁਲਿਸ ਮਹਿਕਮੇ ਦੀ ਹੈ।
ਇਹਨਾਂ ਦੇ ਫਾਦਰ ਸਾਹਿਬ
ਤੁਹਾਡੀ ਗੱਲ ਮੈਂ ਐਗਰੀ ਕਰਦੀ ਹਾਂ, ਪਰ ਤੁਸੀਂ ਆ ਕੇ ਪਰਚੀ ਕਟਵਾਤੀ ਨਾ ਪਹਿਲਾਂ।
ਪਰਚੀ ਹੁਣ ਕੱਟੀ ਗਈ ਹੁਣ।
10 ਰੁਪਏ ਗੂਗਲ ਪੇ ਕਰ ਦਿਓ।
ਫਾਸਟੈਗ ਜਿੱਦਾਂ ਕਿੱਥੇ ਆਇਆ
ਕਰ ਗੂਗਲ ਪੇ ਕਰ ਸਕਦੇ।
ਹੈਗਾ ਤੇਰੇ ਕੋਲ?
ਲੈ ਮੈਂ ਕਰਦਾ, ਮੇਰੇ ਹੀ ਫੋਨ ਕਿੱਥੇ ਆ?
ਸਕੈਨ ਕਰ ਦੇ।
ਹੋ ਰਿਹਾ।
ਪਹਿਲਾਂ ਮੰਨ ਗਈ ਦੀ ਯਾਰ, ਅਸੀਂ ਆਪਣੀ ਗਲਤੀ ਨਾਲ ਬਾੜ ਲਈ ਇੱਧਰ ਗੱਡੀ ਤੇ
ਹਾਂ,
210 ਦੀ ਟਿੱਪੀ ਲੱਗ ਗਈ ਹੈ।
ਸਾਡਾ 210 ਰੁਪਇਆ ਬਚਣਾ ਸੀਗਾ ਯਾਰ। ਤੇ ਬਾਈ ਕਿਆ ਕਰੀਏ, ਨੁਕਸਾਨ ਹੋ ਗਿਆ। 10 ਰੁਪਏ ਅਸੀਂ ਕੀਤੇ ਆ ਆਨਲਾਈਨ ਤੇ 200 ਰੁਪਏ ਦਿੱਤਾ ਕੈਸ਼। ਕਿਆ ਕਰੀਏ ਹੁਣ?
ਮੈਂ ਕਿਹਾ ਯਾਰ 200 ਰੁਪਏ ਪਰਚੀ ਯਾਰ,
ਲੋ ਬਾਈ,
ਫਾਸਟੈਗ ਨਹੀਂ ਲਾਇਆ ਹੋਇਆ ਨਾ ਤਾਂ ਕਰਕੇ।
ਅਗਲੀ ਵਾਰ ਧਿਆਨ ਰੱਖਾਂਗੇ। ਕਹਿੰਦੇ ਮੁਲਾਜ਼ਮ ਦੀ ਗੱਡੀ ਨੂੰ ਕੋਈ ਰੋਕ ਰੂਕ ਨਹੀਂ ਹੈ।
ਗਲਤ ਵਾੜਤੀ ਗੱਡੀ ਬਾਬੂ।
ਜੇ ਮੰਨ ਗਈ ਸੀਗੀ ਵੈਸੇ, ਹੈ ਤਾਂ ਕੁੜੀ ਭੋਲੀ
ਨਹੀਂ ਯਾਰ, ਕਾਰਡ ਨਹੀਂ ਸੀਗਾ ਮੇਰੇ ਕੋਲ।
ਬੈਗ ਨਹੀਂ
ਭਾਲੀ।
ਮੇਰੇ ਕੋਲ ਕਾਰਡ ਹੁੰਦਾ ਨਾ,
ਹਾਂ,
ਹੋ ਸਕਦੀ ਗੱਡੀ, ਬੈਗ ਨਹੀਂ।
ਹੁਣੇ ਕੱਢਦਾ ਮੈਂ। ਹਾਂ,
ਬੈਗ ਨੇ ਉਹ ਪਰਚੀ ਉੱਥੇ ਆ ਗਈ ਬੈਗ ਦੇ ਨੀਚੇ। ਕੁੜੀ ਭੋਲੀ ਭਾਲੀ ਸੀਗੀ, ਮੰਨ ਗਈ ਸੀਗੀ, ਪਰ ਕਿਆ ਕਰੀਏ ਯਾਰ, 10 ਹੁਣ 210 ਰੁਪਏ ਦਾ ਚੂਨਾ ਲੱਗਿਆ ਹੈ। ਕਿਆ ਕਰੀਏ ਹੁਣ, ਚਲੋ ਕੋਈ ਨਹੀਂ, ਚੱਲਦਾ ਇੰਨਾ ਤਾਂ।
ਕਿਸਾਨ ਉਹਦਾ।
ਘੜੂਆਂ ਪਹੁੰਚ ਗਏ ਅਸੀਂ, ਮੋਰਿੰਡੇ ਵਾਲੀ ਰੋਡ ਤੇ ਆ।
ਮੈਂ ਵੀ ਬਣਵਾ ਲੈਣਾ ਦੇਖੀ।
ਵੀ ਲੈ ਆਏ ਬੱਚਿਆਂ ਬੁੱਚਿਆਂ ਵਾਸਤੇ, ਤਾਂ ਕਿ ਜਿਹੜੇ ਬੱਚੇ ਬੁੱਚੇ ਇਕੱਠੇ ਹੋਣਗੇ ਉਹਨਾਂ ਨੂੰ ਲੈ ਕੇ ਆਏ ਤੂੰ ਟੋਫੀ ਐਕਸਟਰਾ।
ਹਾਂ, ਪਈਆਂ ਬੈਗ 'ਚ।
ਬਸ ਫੇਰ ਠੀਕ ਆ, ਆਪਾਂ ਉਹਨਾਂ ਨੂੰ ਦੇ ਦੇਣੀ ਆ। ਬਾਈ ਟੈਡੀ ਬੀਅਰ ਬਣਨਾ ਅਸੀਂ, ਦੇਖ ਲਓ ਸੱਸ ਸਾਨੂੰ ਟੈਡੀ ਬੀਅਰ ਬਣਾ ਰਹੀ ਆ ਆਪਣੀ ਨੂੰਹ ਲਈ। ਤੇ ਦੇਖਦੇ ਨੂੰਹ ਦੇ ਰਿਐਕਸ਼ਨ, ਕਿਉਂਕਿ
ਜਿਹਨਾਂ ਨੇ ਵਲੌਗ ਦੇਖਣਾ ਉਹਨਾਂ ਨੇ ਬੋਲ ਬੋਲ ਕਮਲਾ ਕਰ ਦੇਣਾ।
ਹਾਂ ਬਾਈ ਵਲੌਗ ਜ਼ਰੂਰ ਦੇਖਿਓ ਯਾਰ। ਅਸੀਂ ਇੰਨੀ ਮਿਹਨਤ ਨਾਲ ਤੁਹਾਡੇ ਲਈ ਅਸੀਂ ਨਵੇਂ ਨਵੇਂ, ਹੁਣ ਤੋਂ ਅਸੀਂ ਨਾ ਵਲੌਗਿੰਗ ਸ਼ੁਰੂ ਕਰ ਦੇਣੀ ਹੈ। ਪਹਿਲਾਂ ਮਨ ਨਹੀਂ ਕਰਦਾ ਸੀਗਾ ਕਿ ਅਸੀਂ ਵਲੌਗ ਵਲੂਗ ਨਹੀਂ ਬਣਾਉਣਾ, ਕੀ ਫਾਇਦਾ, ਬਟ ਯਾਰ ਹੁਣ ਵਲੌਗ ਦੇ ਅਸਲੀ ਮਤਲਬ ਪਤਾ ਲੱਗਣ ਲੱਗ ਗਏ ਨਾ ਕਿ ਹਾਂ ਵੀ ਸਾਲਾ ਪੈਸਾ ਪੂਸਾ ਵੀ ਕਮਾ ਹੁੰਦਾ ਯਾਰ। ਅਸੀਂ ਪੈਸਾ ਹੀ ਕਮਾਉਣਾ ਯਾਰ, ਠੀਕ ਹੈ, ਕੰਮ ਵੀ ਕਰਨਾ, ਸਾਨੂੰ ਕੰਮ ਹੀ ਦਵਾਈ ਜਾਵੇ YouTube, ਉਹ ਵੀ ਕੋਈ ਚੱਕਰ ਨਹੀਂ ਹੈ। ਬਸ ਤੁਸੀਂ ਸਾਨੂੰ ਪਿਆਰ ਦੇਣਾ ਬਹੁਤ ਜ਼ਿਆਦਾ, ਵੱਧ ਤੋਂ ਵੱਧ, ਠੀਕ ਹੈ। ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਹੈ। ਚਲੋ ਬਾਕੀ ਹੁਣ ਬਸ 5-6 ਮਿੰਟ ਦਾ ਰਸਤਾ ਰਹਿ ਗਿਆ, ਤੁਹਾਨੂੰ ਲਾਸਟ ਐਕਸਪ੍ਰੈਸ਼ਨ ਦਿਖਾਉਂਦੇ ਸੀ ਜਾ ਕੇ।
ਮੋਰਿੰਡੇ ਤੋਂ ਅੱਗੇ।
ਹਾਂ।
ਆਪਣਾ ਪਿੱਛੇ ਪਿੱਛੇ ਤੱਕ ਅਸੀਂ ਆਪਣਾ ਕੰਮ ਕਰਦੇ ਆ।
ਇਹ ਨਜਾਇਜ਼ ਪੈਸੇ ਯਾਰ ਟੋਲ।
ਅਬੇ ਕਿਤੇ ਜਾਣਾ ਹੈ ਬੰਦੇ ਨੇ ਪੰਜਾਬ 'ਚ, ਅੰਮ੍ਰਿਤਸਰ ਹੀ ਜਾਣਾ ਤੂੰ, ਪਰ ਚਾਰ ਟੋਲ ਆਉਂਦੇ
ਉਹ ਵੀ ਨਜਾਇਜ਼, ਹਾਂ, ਨਜਾਇਜ਼ ਠੱਗਦੇ ਆ ਪੂਰੇ।
ਅੰਮ੍ਰਿਤਸਰ ਦਾ ਯਾਰ ਸਾਨੂੰ ਹਜੇ ਤੱਕ ਕੋਈ ਆਰਡਰ ਨਹੀਂ ਆਇਆ ਯਾਰ, ਕਸਟਮਰ ਹੀ ਨਹੀਂ ਮਿਲਦਾ ਵਧੀਆ, ਕੋਈ ਕਸਟਮਰ ਨਹੀਂ ਮਿਲਦਾ ਹੈਗਾ ਅੰਮ੍ਰਿਤਸਰ।
ਅੰਮ੍ਰਿਤਸਰ ਦਾ।
ਅਸੀਂ ਸਾਰੀ ਜਗ੍ਹਾ ਘੁੰਮਿਆ, ਮੁਕਤਸਰ ਸਾਹਿਬ ਤੱਕ ਜਾਇਆ ਵਧੀਆ।
ਯਾਰ ਬੰਦਾ ਯਾਰ ਜਾਇਜ਼ ਜਾਇਜ਼ ਲਾ ਲਵੇ ਹੈ ਪ੍ਰਭ, ਪਰ ਠੱਗਦੇ ਵੀ ਬਹੁਤ ਆ ਯਾਰ।
ਚਲੋ
200 ਰੁਪਏ ਪਰਚੀ, 200 ਰੁਪਏ ਥੋੜਾ ਹੁੰਦਾ ਕਹਾਂ ਹੈ।
ਹੋਰ ਬਾਬੇ,
ਅਸੀਂ ਅੱਗੇ ਕਿਤੇ ਡੈਕੋਰੇਸ਼ਨ ਕੀਤੀ, ਅੱਗੇ ਮੋੜ ਮੁੜ ਕੇ ਰਾਈਟ ਸਾਈਡ ਉਹ ਇੰਦ ਪਿੰਡ ਦਾ ਫੌਜੀ ਦੀ ਡੈਕੋਰੇਸ਼ਨ ਇੱਥੇ ਕੀਤੀ ਦੀ ਆਪਾਂ।
ਅਬੇ ਯਾਰ, ਇਹ ਸਰਕਾਰਾਂ ਦੇ ਚੋਚਲੇ ਆ, ਜਿਹੜੇ ਲੋਕਾਂ ਦੀਆਂ ਤਨਖਾਹਾਂ ਪੂਰੀਆਂ ਕਰਨੀਆਂ, ਉਹ
ਉਹ
ਹੋਰ ਬਾਬੇ,
ਐਦਾਂ ਹੀ ਪੂਰੀਆਂ ਕਰਦੇ ਆ।
ਰਹਿਣ ਦੇ, ਵਲੋਗ ਵਿੱਚ ਨਾ ਗੱਲ ਕੱਢ, ਭਗਵੰਤ ਮਾਨ ਦੇਖ ਲੂੰਗਾ। ਜੇ ਮੰਨ ਲਾ ਕਿਸੇ ਸਰਕਾਰ ਦੇ ਬੰਦੇ ਨੇ ਦੇਖ ਲਿਆ ਤੇ ਚੱਕ ਲੈ ਜਾਣਾ ਸਾਈਨ ਡੈਕੋਰੇਸ਼ਨ ਵਾਲਿਆਂ ਨੂੰ।
ਤੈਨੂੰ ਚੱਕ ਲੈਣਾ।
ਤੇ ਬਈ ਵਲੋਗ ਅਸੀਂ ਨਾ ਤੁਹਾਡੇ ਲਈ ਬਣਾ ਰਹੇ ਯਾਰ। ਹੁਣ ਇਹ ਸਰਪ੍ਰਾਈਜ਼ ਨੂੰ ਦੇਖ ਕੇ ਨਾ ਜਿਹੜੀਆਂ ਸੱਸਾਂ ਤੇ ਨੂੰਹਾਂ ਏ, ਇੱਕ ਦੂਜੇ ਬਾਰੇ ਸੋਚ ਲਿਓ। ਤੇ ਸੈਣੀ ਡੈਕੋਰੇਸ਼ਨ ਨੂੰ ਕੰਮ ਤੁਸੀਂ ਵੱਧ ਤੋਂ ਵੱਧ ਦਵਾਉਣਾ ਹੈ। ਤੇ ਜਿੰਨੀਆਂ ਵੀ ਸੱਸਾਂ ਦੇ ਜਨਮ ਦਿਨਾਂ ਦੇ ਨੂੰਹ ਕਰਵਾਉਂਗੀ ਤੇ ਨੂੰਹਾਂ ਦੇ ਜਨਮ ਦਿਨ ਸੱਸ ਕਰਵਾਉਂਗੀ, ਪਿਆਰ ਬਰਕਰਾਰ ਰੱਖਣਾ ਹੈ। ਅਸੀਂ ਤਾਂ ਪੁੱਠਾ ਹੀ ਸੁਣਦੇ ਕਿ ਸੱਸ ਤੇ ਨੂੰਹ ਦੀ ਬਣਦੀ ਨਹੀਂ ਆ, ਡਾਂਗ ਖੜਕਦੀ ਹੈ ਘਰ ਦੇ ਵਿੱਚ। ਪਰ ਜਿਹੜਾ ਆਹ ਵਲੋਗ ਦੇਖ ਕੇ ਤੁਹਾਨੂੰ ਪਤਾ ਲੱਗ ਜਾਊਗਾ।
ਨਹੀਂ, ਕਈ ਥਾਵਾਂ ਤੇ ਹੁੰਦਾ, ਪਿਆਰ ਵੀ ਹੁੰਦਾ, ਐਦਾਂ ਦੀ ਗੱਲ ਨਹੀਂ ਕਿ ਨਹੀਂ ਹੁੰਦਾ। ਬਾਕੀ ਉਹ ਹੈ ਆਪਸੀ ਜਿਹੜੇ ਸੰਜੋਗ ਉਹਨਾਂ ਨੇ ਮਿਲਣੇ ਚਾਹੀਦੇ ਕਿ ਹਾਂ ਵੀ ਨਹੀਂ ਬੋਲ ਬਾਣੀ ਹੈ ਤਾਂ ਆਪਣੀ ਪਿਆਰ ਵਾਲੀ ਰੱਖੋ, ਗੁੱਸਾ ਵਾਲਾ ਨਾ ਕੰਮ ਹਿਸਾਬ ਕਿਤਾਬ ਰੱਖੋ।
ਬਈ ਮੇਰੀ ਰਾਏ ਤਾਂ ਇਹ ਆ ਕਿ ਹਾਂ ਵੀ ਤੁਸੀਂ ਨਾ ਜਿਹੜੀਆਂ ਵੀ ਸੱਸਾਂ ਨਾ, ਆਪਣੀ ਨੂੰਹ ਨੂੰ ਵੱਧ ਤੋਂ ਵੱਧ ਪਿਆਰ ਕਰੋ ਯਾਰ। ਬਈ ਉਹ ਆਪਣਾ ਬਗਾਨਾ, ਕਿਉਂਕਿ ਉਹ ਆਪਣਾ ਬਗਾਨਾ ਘਰ ਛੱਡ ਕੇ ਯਾਰ ਤੁਹਾਡੇ ਲਈ ਆਈ, ਤੁਹਾਡੇ ਮੁੰਡੇ ਵਾਸਤੇ, ਤੁਹਾਡੀ ਸੇਵਾ ਕਰਨ ਲਈ।
ਸਹੀ ਗੱਲ ਆ ਬਾਈ,
ਤੇ ਹਾਂ, ਤੇ
ਉਹ ਵੀ ਤੁਹਾਡੀ ਉਹ ਧੀ ਹੈ।
ਹਾਂ,
ਉਹਦੇ ਵਾਸਤੇ ਜਿਹੜਾ ਆਪਣਾ ਘਰ ਛੱਡ ਕੇ ਤੁਸੀਂ ਉਹਦੇ ਹੀ ਹੁਣ ਮਾਂ-ਬਾਪ ਆ ਤੇ ਉਹਦੇ ਅਸਲੀ ਮਾਂ-ਬਾਪ ਹੁਣ ਤੁਸੀਂ ਹੋ, ਕਿਉਂਕਿ ਇੱਕ ਵਾਰ ਯਾਰ ਉਹਨੇ ਆਪਣਾ ਘਰ ਛੱਡਤਾ ਤੇ ਉਹ ਆਪਣੇ ਘਰ ਵੱਲ ਨਹੀਂ ਸੋਚਦੀ, ਉਹ ਸਿਰਫ ਆਪਣੇ ਘਰ ਦੇ ਬਾਰੇ ਸੋਚਦੀ, ਆਪਣੇ ਪਰਿਵਾਰ ਤੇ ਆਪਣੇ।
ਕਿਉਂਕਿ ਉਹਨੇ ਸਾਰੀ ਜਿੰਨੀ ਵੀ ਜ਼ਿੰਦਗੀ ਆ ਉਹ ਤੁਹਾਡੇ ਕੋਲੇ ਕੱਟਣੀ ਹੈ, ਤੇ ਉਹਨਾਂ ਬਾਰੇ ਤੁਸੀਂ ਥੋੜਾ ਸੋਚਿਆ ਕਰੋ ਕਿ ਹਾਂ ਵੀ ਨਹੀਂ ਜਿਹੜੇ ਉਹਨਾਂ ਦੇ ਆਪਣਾ ਕਿਆ ਕਹਿੰਦੇ ਸੁਪਨੇ ਆ, ਕੁਛ ਵੀ ਹੈ, ਉਹ ਥੋੜੇ ਪੂਰੇ ਕਰਿਆ ਕਰੋ,
ਹਾਂ, ਤੇ ਸੱਸਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ, ਮਾੜਾ ਕੁ ਆਪਣੀ ਨੂੰਹਾਂ ਵੱਲ ਨਾਲ ਨਾ ਲੜਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਕਰੋ।
ਥੋੜਾ ਪਿਆਰ ਨਾਲ ਰਿਹਾ ਕਰੋ,
ਤੇ ਮੈਂ ਇਹ ਨਹੀਂ ਕਹਿੰਦਾ ਕਿ ਸੱਸਾਂ ਗਲਤ ਹੁੰਦੀਆਂ, ਦੋਹਾਂ ਦੀ ਆਪਸੀ ਹੁੰਦੀ, ਪਰ ਆਪਸ ਵਿੱਚ ਅਗਰ ਰਹੋਗੇ ਤਾਂ ਜ਼ਿੰਦਗੀ ਦੇ 3-4 ਸਾਲ ਬਹੁਤ ਹੋਰ ਵੱਧ ਜਾਂਦੇ ਆ। ਕਿ ਹਾਂ ਵੀ ਅਗਰ ਘਰ ਦੇ ਵਿੱਚ ਖੁਸ਼ੀ ਹੋਊਗੀ ਨਾ ਤਾਂ ਹਮੇਸ਼ਾ ਤਾਂ ਕਦੀ ਲੜਾਈ ਨਹੀਂ ਹੋਊਗੀ, ਤਾਂ ਲੋਕਾਂ ਵੀ ਮਿਸਾਲ ਕਾਇਮ ਕਰੂੰਗੀ ਕਿ ਹਾਂ ਬਈ ਇਹ ਕੁੜੀ ਸੀ ਆਪਣੇ ਘਰ ਦੇ ਵਿੱਚ ਸੁਖੀ ਹੈ।
ਸਹੀ ਗੱਲ ਆ ਬਾਈ।
ਤੇ ਮਤਲਬ ਕਿ ਲੋਕ ਵੀ ਮਿਸਾਲ ਕੰਮ ਕਰਦੇ ਸੀ। ਲੋਕਾਂ ਤੋਂ ਵੈਸੇ ਕੀ ਲੈਣਾ ਹੈ, ਆਪਣੇ ਘਰ ਦੀ ਗੱਲ ਆਪ ਹੈ, ਪਰ ਪਿਆਰ ਨਾਲ ਰਹੋ ਸਾਰੇ, ਖੁਸ਼ ਰਹੋ। ਜ਼ਿੰਦਗੀ ਦੇ 4 ਦਿਨ ਹੈ, ਪਤਾ ਨਹੀਂ ਕਦ ਹੱਸ ਖੇਡ ਕੇ ਲੰਘ ਜਾਣਾ ਸੀ ਨਾ, ਤਾਂ ਖੁਸ਼ੀ ਜ਼ਰੂਰ ਕਾਇਮ ਰੱਖੋ। ਆਲਮੋਸਟ ਅਸੀਂ ਪਹੁੰਚ ਚੁੱਕੇ ਹਾਂ ਤੇ 1 ਮਿੰਟ ਦਾ ਰਸਤਾ ਹੈ। ਉਰੇ ਕਿਤੇ ਹੀ ਸ਼ਾਪ ਆ, ਅਸੀਂ ਮਾਰਕੀਟ ਦੇ ਵਿੱਚ ਟੈਡੀ ਬੇਅਰ ਬਣ ਕੇ ਨਿਕਲਣਾ ਹੈ ਤੇ ਐਕਸਪ੍ਰੈਸ਼ਨ ਚੈੱਕ ਕਰਦੇ ਅਸੀਂ ਬਸ।
ਰੱਬ ਅੰਦਰ ਰੈਡੀ ਕਰਨਾ ਪੈਣਾ।
ਹੁਣ ਅਸੀਂ ਕਿਤੇ ਜਗ੍ਹਾ ਵਗੈਰਾ ਲੱਭ ਕੇ ਆਪਾਂ ਰੈਡੀ ਰੂਡੀ ਕਰ ਲੈਂਦੇ ਆ।
ਰੱਬ ਸਾਈਡ ਤੇ ਲਾਈ, ਠੀਕ ਹੈ, ਕਿਤੇ ਜਗ੍ਹਾ ਖਾਲੀ ਦੇਖ ਲਈ, ਦੇਖ ਲਾ, ਕੋਈ ਚੱਕਰ ਨਹੀਂ,
ਦੇਖ ਲਓ ਜਿੱਥੇ ਤੁਹਾਨੂੰ ਸਹੀ ਲੱਗਦਾ। ਤੇ ਬਾਈ ਪਹੁੰਚ ਚੁੱਕੇ ਆ ਫਾਈਨਲੀ ਅਸੀਂ।
ਬਸ ਖਾਲੀ ਜਗ੍ਹਾ ਹੋਣੀ ਚਾਹੀਦੀ ਰੱਬ।
ਔਰ ਇਹ ਰੋਕ ਲੈਣਾ।
ਆਪਾਂ ਉਰੇ ਮਾਰਕੀਟ ਦੇ ਵਿੱਚ ਆਪਣਾ ਹੈਂਪਰ ਸੈੱਟ ਕਰ ਰਹੇ ਤੇ ਡਰੈਸ ਪਾ ਕੇ ਅਸੀਂ ਸਰਪ੍ਰਾਈਜ਼ ਦੇਣਾ ਹੈ।
ਹਾਂ, ਇੱਥੇ ਠੀਕ ਆ ਰੱਬ, ਪਰ ਉੱਪਰ ਕਿੱਦਾਂ ਚੜਾਉਂਗੇ?
ਸ਼ੌਪਾਂ ਚੜਾਉਂਦੀ ਐ ਨਹੀਂ ਸਾਲੀ
ਤੇ ਅਸੀਂ ਟਾਈਮ ਤੋਂ ਪਹਿਲਾਂ ਹੀ ਪਹੁੰਚ ਚੁੱਕੇ ਹਾਂ ਤੇ ਆਪਾਂ ਦੇਖਦੇ ਹਾਂ ਹੁਣ ਗੱਡੀ ਲਈ ਜਗ੍ਹਾ ਲੱਭ ਰਹੇ ਅਸੀਂ ਰੋਕਣ ਵਾਸਤੇ।
ਅੱਗੇ ਦੇਖ, ਅੱਗੇ ਪ੍ਰਭ,
ਇੱਥੇ ਕਿਤੇ ਉਹਨਾਂ ਦੀ ਨਹੀਂ ਹੈ ਕਿਤੇ ਸ਼ਾਪ, ਅਸੀਂ ਫੋਨ ਕਰਕੇ ਪਤਾ ਕਰਾਂਗੇ ਪਹਿਲਾਂ ਤੇ
ਪਰ ਬਾਹਰ ਹੀ ਆ ਬੈਂਕ
ਕਿੱਥੇ?
ਚੈੱਕ ਕਰਦੇ ਅਸੀਂ ਐਕਸਪ੍ਰੈਸ਼ਨ।
ਦੇ ਕੋਲ ਲਾ ਲੈ ਇੱਧਰ।
ਪਹੁੰਚ ਗਏ ਮਿੱਤਰੋ ਅਸੀਂ।
ਸਹੀ ਗੱਲ ਆ।
ਤੇ ਮਾਰਕੀਟ ਹੈ, ਗੱਡੀ ਅਸੀਂ ਖੜਾ ਲਈ ਆ ਤੇ ਸਮਾਨ ਸਮੂਨ ਸੈੱਟ ਕਰ।
ਬਾਕੀ ਅਸੀਂ ਸੋਚਿਆ ਕਿ ਹਾਂ ਵੀ ਕੱਪੜੇ ਬਦਲਨੇ ਆ, ATM ਆਹ ਸਾਡਾ ਯਾਰ ਦੋਸਤ ਕਹਿੰਦਾ ਅੰਦਰ ATM ਆ, ਨਾਲੇ ਠੰਡਾ AC ਚੱਲਦਾ, ਅੰਦਰ ਬਦਲਿਆ। ਮੈਂ ਕਿਹਾ ਯਾਰ ਲੋਕਾਂ ਨੇ ਜਿਹੜੇ ਪੈਸੇ ਕਢਾਣੇ ਆ ਉਹਦਾ ਕੀ ਕਰੂੰਗੇ? ਅਗਲੇ ਕਹੋਗੇ ਤੂੰ ਅੰਦਰ ਕੀ ਕਰਨ ਦੇ ਆਏ।
ਤੇ ਉਹ ਸਰਦਾਰ ਭਾਈ ਸਾਡੇ ਕੰਨੀ ਬਾਰ-ਬਾਰ ਦੇਖੀ ਜਾਂਦੇ ਆ ਕਿ ਸ਼ਾਇਦ ਇਹਨਾਂ ਨੇ ਕੱਪੜੇ ਕੁੱਪੜੇ ਉੱਥੇ ਹੀ ਚੇਂਜ ਕਰਨੇ ਆ। ਤੇ ਬਾਕੀ ਤੁਸੀਂ ਵਲੌਗ ਦੇ ਵਿੱਚ ਬਣੇ ਰਹੋ, ਐਕਸਪ੍ਰੈਸ਼ਨ ਆਪਾਂ ਨੋਟ ਕਰਨੇ ਲਾਸਟ ਦੇ ਵਿੱਚ। ਪਹੁੰਚ ਚੁੱਕੇ ਆ ਫਾਈਨਲੀ ਅਸੀਂ। ਲੋ ਜੀ, ਹੈਂਪਰ ਰੈਡੀ ਹੋ ਰਿਹਾ ਬਾਈ ਜੀ।
ਬਹੁਤ ਥੱਕ ਗਿਆ ਸੀਗਾ ਮੈਂ।
ਹੈਂਪਰ ਤੁਸੀਂ ਚੈੱਕ ਕਰੋ, ਜੇ ਪੂਰਾ ਤਿਆਰ ਨਹੀਂ ਆ, ਬਾਹਰ ਕੱਢ ਕੇ ਪੂਰਾ ਪ੍ਰੋਪਰ ਦਿਖਾਵਾਂਗੇ।
ਨਹੀਂ ਤੂੰ
ਤੇ ਮਿੰਨੀ ਹੈਂਪਰ ਜਿਹੜਾ ਲਾਡਲੀ, ਇਹ ਹੈਗਾ ਨਣਦ ਵੱਲੋਂ ਭਾਬੀ ਨੂੰ ਦੇਣ ਵਾਲਾ, ਲਾਡਲੀ ਭਾਬੀ ਲਿਖਾਇਆ ਹੋਇਆ।
ਭਾਬੀ
ਹੈਂਪਰ ਬਹੁਤ ਸੋਹਣਾ ਹੈ, ਦੇਖੋ। ਚਲੋ ਕੇਕ ਦੇਖੋ ਬਾਈ ਜੀ, ਆਹ ਕੇਕ ਰੈਡੀ ਕਰਵਾਇਆ ਸੀ।
ਕੋਸਟਿਊਮ ਪਾਣ ਦੇ ਹੁਣ
ਕਮੈਂਟ ਕਰਕੇ ਦੱਸਿਓ ਕੇਕ ਕਿਵੇਂ ਲੱਗਿਆ।
ਤਾਂ ਕੋਸਟਿਊਮ ਲੈ ਕੇ ਜਾ।
ਆ ਦੇਖੋ ਜੀ ਟੈਡੀ ਬੇਅਰ ਡਰੈਸ, ਮੈਂ ਫੇਸ ਨਹੀਂ ਦਿਖਾ ਸਕਦਾ, ਫੇਸ ਹਿਡਨ ਕੀਤਾ ਹੋਇਆ। ਤੇ ਆ ਚਲੋ ਐਕਸਪ੍ਰੈਸ਼ਨ ਚੈੱਕ ਕਰੋ ਬਾਈ।
ਉੱਥੇ ਨਹੀਂ ਮੈਮ, ਪਹਿਲਾਂ ਤੁਸੀਂ ਤੁਹਾਡੇ ਘਰ ਦੇ ਕੋਲ ਆਉਂਦੇ ਸੀ।
ਤੇ ਬਾਈ ਰਾਣਾ ਦੇ ਐਕਸਪ੍ਰੈਸ਼ਨ ਸਾਨੂੰ ਦੇਖ ਰਹੇ ਤੇ ਅਸੀਂ ਹੈਂਪਰ ਰੈਡੀ ਕੀਤਾ।
ਉੱਥੇ ਕਿੱਡੀ ਕੁ ਦੂਰ ਹੈ ਘਰ ਤੋਂ?
ਜੋਗੀ
ਨਵੀਂ ਲੋਕੇਸ਼ਨ ਭੇਜ ਦੀ ਸ਼ਾਪ ਤੇ।
ਲੈ ਇਸ ਫੋਨ ਤੇ ਭੇਜ ਦੇ ਬਾਈ ਤੁਹਾਡਾ ਹੀ ਹੈ ਨਾ।
ਮੈਨੂੰ, ਹਾਂ ਮੈਨੂੰ ਸਾਈ ਸੈਂਡ ਕਰ ਇਹ ਲੋਕੇਸ਼ਨ
ਆ ਨਹੀਂ ਆ ਕੇਕ ਧਿਆਨ ਨਾਲ
WhatsApp। ਕੇਕ ਤਾਂ ਠੀਕ ਹੈ, ਕੇਕ ਤਾਂ ਕਿਤੇ ਨਹੀਂ ਜਾਂਦਾ, ਨਹੀਂ ਤਾਂ ਅਸੀਂ ਆਈਸ ਬਾਕਸ ਮੈਂ ਸਪੈਸ਼ਲ ਲਿਆਂਦੇ ਕੇਕ ਤਾਂ।
ਹੋ ਜਾਣੀ ਭੈਣ ਚੋਦ।
ਤਾਂ ਮੈਨੂੰ ਨਾ ਦਿਖਾਈ ਹੁਣ ਵਿੱਚ ਦਿਖਾ ਰਿਹਾ ਤੂੰ।
ਤੂੰ ਪਹਿਲਾਂ ਲੋਕੇਸ਼ਨ ਲਾ ਬਾਬੇ।
ਕੋਈ ਨਹੀਂ, ਆਪਾਂ ਵਲੌਗ ਚੈੱਕ ਕਰਕੇ ਵਧੀਆ ਤਰੀਕੇ ਨਾਲ ਬਣਾਵਾਂਗੇ। ਮੋਰਿੰਡੇ ਰੋਡ ਤੇ ਖੜੇ ਆ ਬਾਈ। ਲੋਕੇਸ਼ਨ ਹੁਣ ਆਪਾਂ ਦੂਜੀ ਮੰਗਾਈ ਆ, ਲੋਕੇਸ਼ਨ ਚੇਂਜ ਹੋ ਚੁੱਕੀ ਆ।
ਵੀ ਏਦਾਂ ਹੀ ਤੈਨੂੰ ਪਤਾ ਪ੍ਰਭ, ਅਸੀਂ ਇੰਨੇ ਹੈਂਪਰ ਦਿੱਤੇ ਆ, ਸਾਡਾ ਇੱਕ ਹੈਂਪਰ ਜਿਹੜਾ।
3 ਕੁ ਮਿੰਟ ਦਾ ਰਸਤਾ ਇੱਥੇ ਬਾਜ਼ਾਰ ਦੇ ਵਿੱਚ ਆ ਬਾਈ।
ਉਰੇ ਮੁੜਨਾ ਆਪਾਂ।
ਓਏ ਹੋਏ, ਬਾਜ਼ਾਰ ਦੇ ਵਿੱਚ ਟੈਡੀ ਨਿਕਲਣਾ ਸਾਹਿਲ।
ਦੇਖੋ ਬਾਈ ਕੀ ਨਾਮ ਹੈ ਉਹਦਾ। ਅੱਗੇ ਇਹ ਗੱਡੀ ਲਾਈ ਹੋਈ ਨਾ ਇਹਨੇ, ਜੇ ਨਾ ਲਾਈ ਹੁੰਦੀ ਆਪਾਂ ਲਾ ਜਾਣੇ ਸੀ।
ਆ ਸਾਹਮਣੇ ਸ਼ਾਪ ਆ ਬਾਈ, ਸਰਪ੍ਰਾਈਜ਼ ਦੇਖੋ ਇੱਥੇ ਦੇਣਾ।
ਆਪਾਂ ਮੋਰਿੰਡੇ ਸ਼ਾਪ ਤੇ ਪਹੁੰਚ ਚੁੱਕੇ ਹਾਂ ਤੇ ਸਰਪ੍ਰਾਈਜ਼ ਆਪਾਂ ਰੈਡੀ ਮੈਮ ਨੂੰ ਦੇ ਚੁੱਕੇ ਤੇ ਸ਼ੌਕਿੰਗ ਸਰਪ੍ਰਾਈਜ਼ ਸੀਗਾ। ਤੇ ਮੈਮ, ਸਰਪ੍ਰਾਈਜ਼ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਅੱਛਾ।
ਤੇ ਟੈਡੀ ਬੀਅਰ ਸਰਪ੍ਰਾਈਜ਼ ਦਿੱਤਾ ਤੇ ਮੈਮ ਬਹੁਤ ਜ਼ਿਆਦਾ ਹੈਪੀ ਨੇ ਤੇ ਉਹਨਾਂ ਦੀ ਮਦਰ ਨੇ ਦਿੱਤਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵਲੌਗ ਦੇ ਵਿੱਚ ਕਿ ਹਾਂ ਵੀ ਸੱਸ ਨੇ ਆਪਣੀ ਨੂੰਹ ਨੂੰ ਦਿੱਤਾ ਹੈ ਤੇ ਅੱਜ ਕੱਲ੍ਹ ਕੋਈ ਨਹੀਂ ਕਰਦਾ ਇੰਨਾ ਜਿੰਨਾ ਮੈਮ ਨੇ ਕੀਤਾ ਹੈ। ਤੇ ਤੁਸੀਂ ਮੈਮ ਦੇ ਰਿਐਕਸ਼ਨ ਚੈੱਕ ਕਰੋ, ਬਹੁਤ ਸੋਹਣਾ ਸਰਪ੍ਰਾਈਜ਼ ਦਿੱਤਾ ਤੇ ਮੈਮ ਬਹੁਤ ਜ਼ਿਆਦਾ ਹੈਪੀ ਨੇ। ਸਿਲ ਹਾਈ ਕਰੀ ਰੱਬ ਜਾ। ਫਾਈਨਲੀ ਗਾਈਜ਼, ਅਸੀਂ ਹੈਂਪਰ ਦੇ ਚੁੱਕੇ ਆ ਤੇ ਰਿਐਕਸ਼ਨ ਬਹੁਤ ਸੋਹਣਾ ਆਇਆ ਤੇ ਸ਼ੌਕਿੰਗ ਰਿਐਕਸ਼ਨ ਸੀਗਾ ਤੇ ਮੈਮ ਪੂਰੇ ਸ਼ੌਕ ਹੋ ਚੁੱਕੇ ਸੀਗੇ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ, ਵਲੌਗ ਸਾਡਾ ਆ ਜਾਊਗਾ ਤੇ ਲਿੰਕ ਓਪਨ ਕਰਕੇ ਤੁਸੀਂ ਵਲੌਗ ਚੈੱਕ ਕਰਿਓ। ਵਲੌਗ ਬਹੁਤ ਸੋਹਣਾ ਬਣਿਆ ਤੇ ਰਿਐਕਸ਼ਨ ਵੀ ਬਹੁਤ ਵਧੀਆ ਸੀਗੇ ਤੇ ਮੈਮ ਬਹੁਤ ਖੁਸ਼ ਹੋ ਗਏ ਸੀਗੇ ਦੋ ਦੋ ਸਰਪ੍ਰਾਈਜ਼ ਲੈ ਕੇ। ਤੇ ਬਾਕੀ ਆ ਨਾਲ ਸਾਡਾ ਭਰਾ ਗਿਆ ਤਾਂ ਬਾਕੀ ਇਹਨੂੰ ਪੁੱਛੋ ਕਿਵੇਂ ਲੱਗਿਆ ਬਾਈ?
ਬਾਈ ਬਹੁਤ ਘੈਂਟ ਲੱਗਿਆ ਯਾਰ, ਫਸਟ ਟਾਈਮ ਰਿਐਕਸ਼ਨ ਸੀ, ਮਤਲਬ ਦੇਖਿਆ ਮੈਂ ਉਹਨਾਂ ਦਾ ਕਾਫੀ ਵਧੀਆ ਸੀਗਾ।
ਕਿਉਂਕਿ ਅਸੀਂ ਤਾਂ ਚਲੋ
ਉਹ ਇੰਨੇ ਕੁ ਸ਼ੌਕਡ ਹੋ ਗਏ ਸੀਗੇ ਨਾ, ਬਹਿ ਕੇ ਘੁੰਮ ਗਏ ਸੀਗੇ। ਫਿਰ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਐਕਸਪ੍ਰੈਸ਼ਨ ਦੇਖਣੇ ਵਾਲੇ ਸੀਗੇ, ਉਹ ਸਾਡੇ ਲਈ ਵੀ ਐਦਾਂ ਸੀਗੇ ਕਿ ਹਾਂ ਵੀ ਨਹੀਂ।
ਹਾਂ ਬਸ।
ਬਾਕੀ ਕਿਸੇ ਨੇ ਵੀ ਤੁਸੀਂ ਕਰਵਾਉਣਾ ਹੈ ਕੰਮ, ਉਹ ਤੁਸੀਂ ਕਰਵਾ ਸਕਦੇ ਹੋ। ਸਾਡੇ ਕੋਲ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸਾਰੇ ਹੈਂਪਰ ਅਵੇਲੇਬਲ ਨੇ। ਛੋਟੀ ਕੋਸਟਿੰਗ ਦੇ ਉੱਪਰ, ਛੋਟੇ ਰੇਟ, ਯਾਨੀ ਕਿ ਮਿਨੀ ਬਜਟ ਦੇ ਵਿੱਚ, ਵੱਧ ਬਜਟ ਦੇ ਵਿੱਚ ਕੋਈ ਵੀ ਤੁਸੀਂ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਬਾਕੀ ਸੈਣੀ ਡੈਕੋਰੇਸ਼ਨ ਚੰਡੀਗੜ੍ਹ, ਤੁਸੀਂ ਆਈਡੀ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ YouTube ਦੇ ਉੱਪਰ। ਬਾਕੀ ਸਾਡਾ ਕੰਟੈਕਟ ਨੰਬਰ ਚੱਲ ਰਿਹਾ, ਤੁਸੀਂ ਇਸ ਦੇ ਉੱਪਰ ਕੰਟੈਕਟ ਕਰਕੇ ਆਪਣਾ ਆਰਡਰ ਬੁੱਕ ਕਰਾਓ।
ਬਸ ਹੁਣ ਅਗਰ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਸਬਸਕ੍ਰਾਈਬ ਕਰਕੇ ਜਰੂਰ ਤੇ ਵਲੌਗ ਦੇ ਵਿੱਚ ਸਾਡੇ ਨਾਲ ਅਸੀਂ ਤੁਹਾਡੇ ਲਈ ਨਵੇਂ ਨਵੇਂ ਵਲੌਗ ਲਿਆਂਦੇ ਤੇ ਵਲੌਗ ਦੇ ਵਿੱਚ ਜੁੜੇ ਰਹੋ ਸਾਡੇ।
Thank you ਜੀ।
Thank you so much.